ਹੇ ਜੀ ਇਹ ਰੂਹਾਂ ਜਦੋਂ ਆਉਂਦੀਆਂ ਨੇ ਧਰਤੀ ਤੇ ਬੜੀਆਂ ਖੁਸ਼ੀਆਂ ਹੁੰਦੀਆਂ ਨੇ ਸਮਾਜ ਨੂੰ ਬਹੁਤ ਵੱਡੀ ਦੇਣ ਹੁੰਦੀ ਐ ਇਦਾਂ ਦੀ ਰੂਹਾਂ ਦੀ ਜਿਹੜੀ ਵੀ ਆਉਣ ਵਾਲੀ ਨਵੀਂ ਪੀੜ੍ਹੀ ਹੁੰਦੀ ਹੈ ਉਹਨਾਂ ਨੂੰ ਬਹੁਤ ਕੁਝ ਦੱਸ ਕੇ ਜਾਂਦੀ ਹੈ ਇਹ ਜਿਹੇ ਰੂਹਾ ਪਰ ਜਦੋਂ ਇਹ ਰੂਹਾ ਚਲੇ ਜਾਂਦੀਆਂ ਨੇ ਇੱਕ ਖਲਾਅ ਪੈਦਾ ਹੋ ਜਾਂਦਾ ਇੱਕ ਐਦਾਂ ਹੋ ਜਾਂਦਾ ਜਿਵੇਂ ਸੁਨਣਾ ਹੋ ਗਿਆ ਬੰਦਾ ਵੀ ਪਤਾ ਨਹੀਂ ਕਿ ਆ ਚਲੇ ਗਿਆ ਕਿਹੜੀ ਰੂਹ ਅੰਦਰੋਂ ਚਲੇਗੀ ਤੇ ਪਰ ਉਹਨਾਂ ਦੀਆਂ ਜਿਹੜੀਆਂ ਨਜ਼ਮਾਂ ਨੇ ਉਹਨਾਂ ਦੀ ਕਵਤਾਵਾਂ ਨੇ ਉਹਨਾਂ ਦੇ ਵਿੱਚੋਂ ਹਮੇਸ਼ਾ ਜਿਉਂਦੇ ਰਹਿਣਗੇ ਔਰ ਹਰ ਆਪਣੇ ਫੈਨਸ ਦੇ ਦਿਲਾਂ ਦੇ ਵਿੱਚ ਜਿਉਂਦੇ ਰਹਿਣਗੇ ਆਪਣੇ ਨਾਮ ਬੰਬੂ ਹਮੇਸ਼ਾ ਸੁਰਜੀਤ ਰਹਿਣਗੇ ਹੋ ਪਿਆਰ ਦਾ ਪਾਤਰ ਹਮੇਸ਼ਾ ਸੁਰਜੀਤ ਰਹੂਗਾ ਹਰ ਦਿਲ ਦੇ ਅੰਦਰ ਉਹਨਾਂ ਦੀ ਕਵਤਾਵਾਂ ਦੇ ਵਿੱਚ ਉਹ ਜਿਉਂਦੇ ਨੇ ਔਰ ਸੇਧ ਉਹਨਾਂ ਦੀ ਕਵਤਾਵਾਂ ਵਾਸਤੇ ਵਿੱਚ ਹਰੇਕ ਜਨਰੇਸ਼ਨ ਵਾਸਤੇ ਜਦੋਂ ਜਦੋਂ ਵੀ ਪੀੜ੍ਹੀ ਆਉਗੀ ਜਿੰਨੀ ਦੇਰ ਦੁਨੀਆ ਰਹੂਗੀ ਉੰਨੀ ਦੇਰ ਉਹਨਾਂ ਨੂੰ ਯਾਦ ਕੀਤਾ ਜਾਊਗਾ ਔਰ ਹਰੇਕ ਨੂੰ ਬੱਚਿਆਂ ਨੂੰ ਨਵੀਂ ਜਨਰੇਸ਼ਨ ਨਵਾਂ ਰਾਹ ਮਿਲਦਾ ਰਹੂਗਾ ਉਹ ਹਮੇਸ਼ਾ ਸਾਡੇ ਅੰਦਰ ਹੀ ਨੇ ਸਾਡੇ ਵਿੱਚ ਹੀ ਨੇ ਮੈਨੂੰ ਕਿਹਦੇ ਪਾਤਰ ਸਾਹਿਬ ਨੇ ਕਿਹਾ ਹਾਂਜੀ ਬਹੁਤ ਵਾਰੀ ਬਹੁਤ ਵਾਰੀ ਮੁਲਾਕਾਤ ਹੋਈ ਹੈ ਨੇ ਬੜੇ ਸਾਲਾਂ ਤੋਂ ਲਗਾਤਾਰ ਮਿਲਦੀਆਂ ਹੁੰਦੀਆਂ ਰਹਿੰਦੀਆਂ ਸੀ ਕਦੇ ਦੂਰਦਰਸ਼ਨ ਤੇ ਕਦੇ ਕਿਸੇ ਫੰਕਸ਼ਨ ਤੇ ਆਉਣ ਲਾਸਟ ਟਾਈਮ 2 ਮਹੀਨੇ ਪਹਿਲਾਂ 3 ਮਹੀਨੇ ਪਹਿਲਾਂ ਅਸੀਂ ਨਿਰਮਲ ਜੋੜਾ ਜੀ ਦੇ ਬੇਟੇ ਦੇ ਵਿਆਹ ਤੇ ਇਕੱਠੇ ਹੋਏ ਸੀਗੇ ਤੇ ਉੱਥੇ ਅਸੀਂ ਬੜਾ ਇੰਜੋਏ ਕੀਤਾ ਸੀ ਉਹ ਤੋਂ ਜਸਵੀਰ ਜੱਸੀ ਸੀ ਆਪਾਂ ਸਾਰੇ ਇਕੱਠੇ ਸੀਗੇ ਕਲਾਕਾਰ ਤੇ ਗਾ ਰਹੇ ਸੀਗੇ ਸਟੇਜ ਤੇ ਵਜਾ ਰਹੇ ਸੀ ਤੇ ਉਹਨਾਂ ਦਾ ਸਟੇਜ ਤੇ ਜਦੋਂ ਉਹਨਾਂ ਨੂੰ ਬੁਲਾਇਆ ਤੇ ਉਹਨਾਂ ਨੂੰ ਇੰਜੋਏ ਕੀਤਾ ਔਰ ਭੰਗੜਾ ਪੁਆਇਆ ਉਹਨਾਂ ਤੋਂ ਵੀ ਬਹੁਤ ਇੰਜੋਏ ਕੀਤਾ ਸੀ ਇਦਾਂ ਲੱਗਦਾ ਨਹੀਂ ਸੀ ਕਿ ਇੰਨੀ ਛੇਤੀ ਚਲੇ ਜਾਣਗੇ ਬਹੁਤ ਵੱਡਾ ਘਾਟ ਆ ਬੜਾ ਮਨ ਉਦਾਸ ਆ ਬਹੁਤ ਉਦਾਸ ਆ ਮੈਂ ਯਕੀਨ ਹੁੰਦਾ ਹੀ ਪੱਤ ਸਾਹਿਬ ਸਾਡੇ ਵਿੱਚ ਨਹੀਂ ਹਾਂ ਉਹ ਇਹ ਜਿਹੜਾ ਕੋਈ ਵੀ ਕਲਾਕਾਰ ਆਪਣੇ ਗੀਤਾਂ ਰਹੀ ਜਿਹੜੇ ਸੰਗੀਤਕਾਰ ਨੇ ਸੰਗੀਤ ਰਹੀ ਜਿਹੜੇ ਲਿਖਤ ਦੇ ਰੂਪ ਵਿੱਚ ਆਏ ਨੇ ਸਰਸਵਤੀ ਮਾਣੇ ਜਿਨ੍ਹਾਂ ਦੀ ਕਲਮ ਦੇ ਵਿੱਚ ਆਪ ਵੀ ਰਾਜਮਾਨ ਹੋਗੇ ਅੱਛੇ ਹਰਫ ਲਖਾਈ ਨੇ ਇਹ ਰੋਹਾਨੀ ਰੂਹਾਂ ਜਿਹੜੀਆਂ ਨੇ ਇਹ ਆਪਣੇ ਸ਼ਬਦਾਂ ਦੇ ਰਾਹੀਂ ਹਮੇਸ਼ਾ ਜਿਉਂਦੇ ਰਹਿਣਗੇ ਆਪਣੇ ਗੀਤਾਂ ਰਾਹੀਂ ਆਪਣੀ ਕਵਿਤਾਵਾਂ ਦੇ ਰਾਹੀਂ ਹਮੇਸ਼ਾ ਹਰ ਦਿਲ ਦੇ ਅੰਦਰ ਜਦੋਂ ਜਦੋਂ ਤੁਸੀਂ ਉਹਨਾਂ ਦੀਆਂ ਕਿਤਾਬਾਂ ਦੇ ਵਿੱਚੋਂ ਉਹਨਾਂ ਦੀਆਂ ਕਵਿਤਾਵਾਂ ਝੜੋਗੇ ਪੜ੍ਹੋਗੇ ਉਹ ਤੁਹਾਨੂੰ ਤੁਹਾਡੇ ਨਾਲ ਬੈਠੇ ਨਜ਼ਰ ਆਉਣਗੇ ਉਹਨਾਂ ਦੀ ਸੋਚ ਸਾਡੇ ਨਾਲ ਆ ਹਮੇਸ਼ਾ ਧੰਨਵਾਦ ਤਾਂ ਅਮਰ ਰਹਿਣਗੇ ਆਪਣੇ ਸਾਥ ਲਈ